ਤੇ ਤੁਹਾਨੂੰ ਅਸੀਂ ਆਥੋਰਾਈਜ਼ ਕਰਾਂਗੇ ਕਿ ਤੁਸੀਂ ਜਿਹੜਾ ਇਸ ਪਾਲਿਸੀ ਦੇ ਅੰਡਰ ਪਰਮਿਟ ਕਰ ਸਕਦੇ ਹੋ ਕਿਸੇ ਵੀ ਇੰਡਸਟਰੀ ਨੂੰ। ਇੰਡਸਟਰੀ ਲੱਗ ਜੂਗੀ, ਸਾਡੇ ਨੌਜਵਾਨ ਮੁੰਡੇ ਕੁੜੀਆਂ ਨੂੰ ਕੰਮ ਮਿਲ ਜੂਗਾ, ਕੰਮ ਮਿਲ ਜੂਗਾ, ਉਹਨਾਂ ਦੀ ਕਬੀਲਦਾਰੀ ਚੱਲ ਪੂਗੀ, ਸੀਨੀਅਰਟੀ ਵੱਧ ਜੂਗੀ, ਪਹਿਲਾਂ ਕੰਮ ਮਿਲ ਜੂਗਾ। ਸੋ ਇਸ ਕੰਮ ਵਾਸਤੇ ਅੱਜ ਮੈਂ ਮੈਡਮ ਰੀਨਾ ਗੁਪਤਾ ਜੀ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਜੋ ਇੰਡਸਟਰੀ ਵਾਸਤੇ, ਕਿਉਂਕਿ ਇੰਡਸਟਰੀ ਤੋਂ ਹੀ ਅਸੀਂ ਸੁਝਾਅ ਲਏ ਨੇ ਸਾਰੇ, ਬਹੁਤ ਸਾਰੇ ਇੰਡਸਟਰੀਜ਼ ਬੈਠੇ ਨੇ, ਇੰਡਸਟਰੀ ਤੋਂ ਅਸੀਂ ਪੁੱਛਿਆ ਵੀ ਕੀ ਕਰੀਏ, ਉਹ ਕਹਿੰਦੇ ਜੀ ਬਸ ਆਹ ਸਾਡਾ ਜਿਹੜਾ ਹੱਲ ਕਰ ਦਿਓ ਵੀ ਸਾਨੂੰ ਪੋਲੂਸ਼ਨ ਬੋਰਡ ਦਾ ਜਿਹੜਾ ਪਰਮਿਸ਼ਨ ਹੈ ਉਹ ਕਿਤੇ ਨਾ ਕਿਸੇ ਹੋਰ ਤਰੀਕੇ ਨਾਲ ਉਹਨਾਂ ਨੇ ਸੁਝਾਅ ਦਿੱਤੇ ਨੇ ਤੇ ਅਸੀਂ ਲਾਗੂ ਕਰਤੇ। ਸਰਕਾਰਾਂ ਦਾ ਕੰਮ ਹੀ ਇਹ ਹੁੰਦਾ, ਜਿਵੇਂ ਲੋਕ ਕਹਿਣ ਉਵੇਂ ਸਰਕਾਰਾਂ ਨੂੰ ਚੱਲਣਾ ਪੈਂਦਾ ਔਰ ਚੱਲਣਾ ਚਾਹੀਦਾ ਵੀ ਹੈ, ਕਿਉਂਕਿ ਸਰਕਾਰਾਂ ਲੋਕਾਂ ਨੇ ਚੁਣੀਆਂ ਨੇ। ਸਰਕਾਰਾਂ ਤੰਗ ਕਰਨ ਵਾਸਤੇ ਜਾਂ ਸਰਕਾਰਾਂ ਕੋਈ ਮੁਸ਼ਕਲਾਂ ਪੈਦਾ ਕਰਨ ਵਾਸਤੇ ਨਹੀਂ ਬਣਦੀਆਂ। ਸਰਕਾਰਾਂ ਹਮੇਸ਼ਾ ਸਹੂਲਤਾਂ ਦੇਣ ਵਾਸਤੇ ਔਰ ਲੋਕਾਂ ਦੀ ਤਰੱਕੀ, ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕਣ ਵਾਸਤੇ ਬਣਦੀਆਂ।